Punjab Police ਦੇ ਸਬ ਇੰਸਪੈਕਟਰ Surjit Singh ਵੱਲੋਂ ਫਰਜ਼ੀ ਪੁਲਿਸ ਮੁਕਾਬਲਿਆਂ ਬਾਰੇ Punjab ਅਤੇ ਹਰਿਆਣਾ ਹਾਈ ਕੋਰਟ 'ਚ ਫਾਈਲ ਕੀਤੀ ਪਟੀਸ਼ਨ ਤੇ ਅੱਜ ਸੁਣਵਾਈ ਹੋਣੀ ਹੈ। Surjit Singh ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ Punjab Police ਵੱਲੋਂ ਅੱਤਵਾਦ ਦੇ ਦਿਨਾਂ 'ਚ ਦਰਜਨਾਂ ਬੇਕਸੂਰ ਮੁੰਡਿਆਂ ਨੂੰ ਫਰਜ਼ੀ ਪੁਲਿਸ ਮੁਕਾਬਲਿਆਂ 'ਚ ਮਾਰ ਮੁਕਾਉਣ ਦਾ ਖੁਲਾਸਾ ਕੀਤਾ ਗਿਆ ਸੀ। Surjit Singh ਨੇ ਇਕਬਾਲ ਕੀਤਾ ਕਿ ਉਸਨੇ ਵੀ ਦਰਜਨਾਂ ਬੇਕਸੂਰ ਮੁੰਡਿਆਂ ਨੂੰ ਆਪਣੇ ਅਫਸਰਾਂ ਦੇ ਕਹਿਣ ਤੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ। Surjit Singh ਨੇ ਅਦਾਲਤ 'ਚ 16 ਫਰਜ਼ੀ ਮੁਕਾਬਲਿਆਂ ਦੀ ਸੂਚੀ ਵੀ ਪੇਸ਼ ਕੀਤੀ ਹੈ। Surjit Singh ਨੇ ਆਪਣੇ ਹੀ ਉੱਚ ਅਧਿਕਾਰੀਆਂ ਤੋਂ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਵੀ ਕੀਤੀ ਹੈ। Surjit Singh ਦੀ ਇਸ ਪਟੀਸ਼ਨ ਸੰਬੰਧੀ ਕੀ ਚਰਚਾ ਹੋ ਸਕਦੀ ਹੈ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਇਸ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਸੰਜੇ ਮਹਿਤਾ, ਸਾਡੇ Chandigarh ਤੋਂ ਪੱਤਰਕਾਰ ਨੇ। ਸੰਜੇ, ਕੀ ਸੰਭਾਵਨਾ ਹੈ ਇਸ ਪਟੀਸ਼ਨ ਬਾਰੇ?
ਜੀ ਸੁਰਿੰਦਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਇਹ ਪਟੀਸ਼ਨ ਲੱਗੇਗੀ ਹਾਈ ਕੋਰਟ ਦੇ ਵਿੱਚ ਤੇ ਜਿਸ ਤਰ੍ਹਾਂ ਕਿ ਐਲੀਗੇਸ਼ਨ ਜੋ ਲਗਾਏ ਨੇ Surjit Singh ਨੇ, ਕਾਫੀ ਸੀਰੀਅਸ ਐਲੀਗੇਸ਼ਨ ਹੈਗੇ ਆ ਤੇ ਉਹਦੇ ਵਿੱਚ fake encounters ਦੀ ਗੱਲ ਹੋ ਰਹੀ ਹੈ। ਮੁੱਦਾ ਬਹੁਤ ਸੀਰੀਅਸ ਹੈ। ਦੇਖਣਾ ਪਏਗਾ ਕਿ Surjit Singh ਦੇ ਜੋ ਪਟੀਸ਼ਨ ਹੈ ਜਾਂ ਜੋ ਕੁਝ Surjit Singh ਨੇ ਕਿਹਾ ਹੈ, ਉਹਨੂੰ ਕਿੰਨਾ ਸੀਰੀਅਸਲੀ ਕੋਰਟ ਲੈਂਦੀ ਹੈ।
ਸੰਜੇ, ਇੱਕ ਗੱਲ ਹੋਰ ਦੇਖੀ ਜਾ ਸਕਦੀ ਹੈ ਕਿ ਜੋ ਆਪਾਂ ਪਟੀਸ਼ਨ ਦੇਖੀ ਹੈ, ਤੁਸੀਂ ਵੀ ਪਟੀਸ਼ਨ ਦੇਖੀ ਹੈ, ਜਿਹੜੇ ਤੱਥ ਪਟੀਸ਼ਨ ਦੇ ਵਿੱਚ ਜ਼ਿਕਰ ਕੀਤਾ ਗਿਆ ਜਿਨ੍ਹਾਂ ਤੱਥਾਂ ਬਾਰੇ, ਉਹ ਤੱਥ ਕਾਫੀ ਗੰਭੀਰ ਕਿਸਮ ਦੇ ਨੇ। ਕੀ ਹਾਈ ਕੋਰਟ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਜ਼ਰਅੰਦਾਜ਼ ਕਰ ਸਕਦੀ ਹੈ ਜਾਂ ਕਿੰਨੀ ਕੁ ਗੰਭੀਰਤਾ ਨਾਲ ਲਏਗੀ ਇਸ ਪਟੀਸ਼ਨ ਨੂੰ?
ਜੀ ਸੁਰਿੰਦਰ, ਦੇਖੋ, ਇਸ ਤਰ੍ਹਾਂ ਇਸ ਪਟੀਸ਼ਨ ਨੂੰ ਨਜ਼ਰਅੰਦਾਜ਼ ਕਰਨਾ ਜਾਂ ਇਸ ਪਟੀਸ਼ਨ ਦੇ ਵਿੱਚ ਜੋ ਤੱਥ ਦਿੱਤੇ ਹੋਏ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਤਾਂ ਕੋਰਟ ਵਾਸਤੇ ਬਹੁਤ ਮੁਸ਼ਕਲ ਹੋਏਗਾ, ਕਿਉਂਕਿ ਇਹ ਇਸ਼ੂ ਬੜਾ ਸੀਰੀਅਸ ਹੈ। ਉਹਨੇ ਅਜੇ Surjit Singh ਨੇ ਕਿਹਾ ਕਿ ਮੇਰੀ ਪਹਿਲੀ ਲਿਸਟ ਹੈ ਤੇ ਪਹਿਲੀ ਲਿਸਟ ਦੇ ਵਿੱਚ ਮੈਂ 16 fake encounters ਦੀ ਲਿਸਟ ਦੇ ਰਿਹਾ, ਜਿਹਦੇ ਵਿੱਚ ਤਕਰੀਬਨ 30 ਦੇ ਆਸ-ਪਾਸ ਬੰਦੇ ਜਿਹੜੇ ਬੇਕਸੂਰ ਬੰਦੇ ਜਾਂ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਸਿਰਫ ਫੇਕ ਇਨਕਾਊਂਟਰ ਦਿਖਾ ਕੇ ਮਾਰ ਦਿੱਤਾ ਗਿਆ। ਐਲੀਗੇਸ਼ਨ ਕਾਫੀ ਸੀਰੀਅਸ ਹੈ। ਇਸ ਤੋਂ ਪਹਿਲੇ ਐਲੀਗੇਸ਼ਨਸ ਤਾਂ ਲੱਗਦੇ ਰਹੇ ਨੇ, ਲੇਕਿਨ ਕਦੇ ਇਹੋ ਜਿਹੀ ਲਿਸਟ ਨਹੀਂ ਆਈ ਜਿਹਦੇ ਵਿੱਚ ਇਹ ਹੈ ਕਿ ਕਿੰਨੇ ਬੰਦੇ ਨੂੰ ਮਾਰਤਾ ਗਿਆ ਤੇ ਇਹ ਕੌਣ ਕੌਣ ਬੰਦੇ ਸੀਗੇ। ਇਹਦੇ ਵਿੱਚ ਉਹਨੇ ਬਕਾਇਦਾ ਲਿਸਟ ਦਿੱਤੀ ਹੈ, ਉਹਨਾਂ ਦੇ ਰੈਜ਼ੀਡੈਂਸ ਐਡਰੈਸ ਦਿੱਤੇ ਹੈ, ਫਾਦਰ ਨੇਮ ਦਿੱਤੇ ਹੈ ਤੇ ਇਸ ਕਰਕੇ ਇਹ ਬੜਾ ਸੀਰੀਅਸ ਇਸ਼ੂ ਹੋ ਗਿਆ ਹੈ। ਤੇ ਸਿਰਫ ਸਿਕਿਉਰਿਟੀ ਨਹੀਂ, ਮੈਨੂੰ ਲੱਗਦਾ ਹੈ ਕਿ ਹਾਈ ਕੋਰਟ ਸ਼ਾਇਦ ਉਸ ਤੇ ਕੁਝ ਜ਼ਿਆਦਾ ਵਿਚਾਰ ਕਰਕੇ ਜੇ Surjit Singh ਕੋਈ ਇਹੋ ਜਿਹੀ ਪ੍ਰੇਅਰ ਕਰਦਾ ਹੈ ਕਿ ਇਹ ਇਨਵੈਸਟੀਗੇਟ ਵੀ ਕਰਾਇਆ ਜਾਏ ਤੇ ਹਾਈ ਕੋਰਟ ਸ਼ਾਇਦ ਉਹਦੇ ਵਾਸਤੇ ਵੀ ਤਿਆਰ ਹੋ ਜਾਏਗਾ।
ਸੰਜੇ, ਕਦੋਂ ਤੱਕ ਸੁਣਵਾਈ ਹੋ ਸਕਦੀ ਹੈ ਇਸ ਜਿਹੜੀ ਪਟੀਸ਼ਨ ਹੈ, Surjit Singh ਦੀ ਪਟੀਸ਼ਨ ਦਾਖਲ ਕੀਤੀ ਹੈ, ਪਾਈ ਹੈ, ਫਾਈਲ ਕੀਤੀ ਹੈ, ਉਸ ਤੇ ਕਦੋਂ ਤੱਕ ਸੁਣਵਾਈ ਹੋ ਸਕਦੀ ਹੈ?
ਜੀ ਸੁੰਦਰ, ਇਸ ਤਰ੍ਹਾਂ ਹੈ ਕਿ ਇਹ ਪਟੀਸ਼ਨ ਜਸਟਿਸ ਸਵੀਨਾ ਦੇ ਲੱਗੀ ਹੈ ਤੇ ਉਮੀਦ ਹੈ ਕਿ ਤਕਰੀਬਨ ਸ਼ਾਇਦ 12 ਵਜੇ ਤੱਕ ਇਹ ਕੇਸ ਜਿਹੜਾ ਹੈ ਹੀਅਰਿੰਗ ਤੇ ਆ ਜਾਏਗਾ। ਬਾਕੀ ਉਹਦੇ ਬਾਅਦ ਜੋ ਹੈ ਕੋਰਟ ਦੇ ਵਿੱਚ ਜਾ ਕੇ ਹੀ ਪਤਾ ਲੱਗੇਗਾ, ਲੇਕਿਨ 12 ਵਜੇ ਤੱਕ ਉਮੀਦ ਹੈ ਕਿ ਇਹ ਕੇਸ ਹੀਅਰਿੰਗ ਤੇ ਆ ਜਾਏਗਾ।
ਸੰਜੇ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਪੂਰੀ ਜਾਣਕਾਰੀ ਦੇ ਲਈ। ਅਸੀਂ ਸਮੇਂ-ਸਮੇਂ ਤੇ ਤੁਹਾਡੇ ਨਾਲ ਰਾਬਤਾ ਕਾਇਮ ਕਰਕੇ ਇਸ ਸੰਬੰਧੀ ਜਾਣਕਾਰੀ ਹਾਸਲ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।